ਕਰੋ ਨਦ ਨਾਦੰ। ਦੇਵੀ ਨੇ ਹੁਕਮ ਦੇ ਕੇ ਵੱਡੇ ਨਗਾਰਿਆਂ ਤੋਂ ਨਾਦ ਕਰਵਾਇਆ। ਮਹਾਮਦ ਮਾਦੰ, ਜੋ ਬਹੁਤ ਮਦ ਮਸਤ ਕਰ ਦੇਣ ਵਾਲਾ ਸੀ। ਭਇਓ ਸੰਖ ਸੋਰੰ, ਉਸ ਵੇਲੇ ਸ਼ੰਖਾਂ ਦਾ ਸ਼ੋਰ ਹੋਇਆ। ਸੁਣਿਓ ਚਾਰ ਔਰੰ, ਜੋ ਚੌਹਾਂ ਪਾਸੇ ਸੁਣਿਆ ਗਿਆ। ਉਤੇ ਦੈਂਤ ਧਾਏ, ਉਧਰੋਂ ਬਹੁਤ ਵੱਡੀ ਸੈਨਾ ਲੈ ਕੇ ਬੜੀ ਸੈਨ ਲਿਆਏ। ਦੈਂਤ ਅੱਗੇ ਵਧੇ। ਮੁਖੰ ਰਕਤ ਨੈਣੰ, ਉਹ ਲਾਲ ਅੱਖਾਂ ਨਾਲ ਬੰਕੇ ਬੰਕ ਬੈਣੰ, ਮੂੰਹੋਂ ਚੁਭਵੇਂ ਬੋਲ ਬੋਲਣ ਲੱਗੇ। ਚਵੰ ਚਾਰ ਟੋਕੇ, ਚੌਹਾਂ ਪਾਸਿਆਂ ਤੋਂ ਫੌਜਾਂ ਨੇੜੇ ਹੋਈਆਂ। ਮੁਖੰ ਮਾਰ ਕੂਕੇ, ਅਤੇ ਸੂਰਬੀਰ ਮੂੰਹੋਂ ਮਾਰੋ ਮਾਰੋ ਬੋਲਣ ਲੱਗੇ। ਲਏ ਬਾਣ ਪਾਣ, ਉਹਨਾਂ ਨੇ ਹੱਥ ਵਿੱਚ ਤੀਰ ਸੋ ਕਾਤੀ ਕਿਰਪਾਨ, ਤਲਵਾਰਾਂ ਅਤੇ ਛੁਰੀਆਂ ਲਈਆਂ ਹੋਈਆਂ ਸਨ। ਮੰਡੇ ਮੱਦ ਜੰਗੰ, ਉਹ ਜੰਗ ਵਿੱਚ ਜੁਟ ਗਏ। ਪ੍ਰਹਾਰੰ ਖਤੰਗੰ, ਤੀਰਾਂ ਦੀ ਬਰਖਾ ਕਰਨ ਲੱਗੇ। ਕਰੌਤੀ ਕਟਾਰੰ, ਤਲਵਾਰਾਂ, ਕਰੌਤੀ ਕਟਾਰਾਂ ਆਦਿ ਸ਼ਸਤਰਾਂ ਦੇ ਵੱਜਣ ਨਾਲ ਉਠੀ ਸ਼ਸਤਰ ਚਾਰੰ, ਫੁੱਲ ਝੜੀਆਂ ਉੱਠਣ ਲੱਗੀਆਂ। ਮਹਾਬੀਰ ਢਾਏ, ਮਹਾਬਲਵਾਨ ਅੱਗੇ ਵਧੇ। ਸਰੋਂਗੰ ਚਲਾਏ, ਬਹੁਤ ਅਧਿਕ ਤੀਰ ਚਲਾਉਣ ਲੱਗੇ। ਕਰੈ ਬਾਰ ਬੈਰੀ, ਵੈਰੀ ਉੱਤੇ ਇਸ ਤਰ੍ਹਾਂ ਤੀਬਰਤਾ ਨਾਲ ਵਾਰ ਕਰਦੇ ਸਨ। ਫਿਰੇ ਜਿਉ ਗੰਗੈਰੀ, ਜਿਵੇਂ ਜਲ ਭੋਰਾ ਗੰਗੈਰੀ ਜਲ ਵਿੱਚ ਤੇਜ਼ੀ ਨਾਲ ਫਿਰਦਾ ਹੈ। ਭੁਯੰਗ ਪ੍ਰਿਆਤ ਛੰਦ। ਉਦਤ ਸਟਾਇੰ ਉਤੈ ਸਿੰਘ ਧਾਇਓ, ਉਧਰ ਵਾਲਾਂ ਦੇ ਗੁੱਛੇ ਵਾਲੀ ਪੂੰਛ ਉੱਚੀ ਕਰਕੇ ਸ਼ੇਰ ਅੱਗੇ ਵਧਿਆ। ਇਤੇ ਸੰਖ ਲੈ ਹਾਥ ਦੇਵੀ ਬਜਾਇਓ, ਇੱਧਰ ਦੇਵੀ ਨੇ ਹੱਥ ਵਿੱਚ ਸ਼ੰਖ ਲੈ ਕੇ ਵਜਾਇਆ। ਪੁਰੀ ਚੌਦ ਹੋਇ ਰਹਿਓ ਨਾਦ ਪੂਰੰ, ਜਿਸ ਦੀ ਧੁਨੀ 14 ਲੋਕਾਂ ਵਿੱਚ ਗੂੰਜਣ ਲੱਗੀ। ਚਮਕਿਓ ਮੁਖੰ ਯੁੱਧ ਕੇ ਮਦ ਨੂਰੰ, ਅਤੇ ਦੇਵੀ ਦੇ ਮੁਖ ਵਿਚਲਾ ਨੂਰ ਯੁੱਧ ਭੂਮੀ ਵਿੱਚ ਚਮਕਣ ਲੱਗਾ। ਤਬੈ ਧੂਮਰ ਨੈਣੰ ਮਚਿਓ ਸ਼ਸਤਰ ਧਾਰੀ, ਤਦੋਂ ਧੂਮਰ ਨੈਣ ਸ਼ਸਤਰ ਧਾਰ ਕੇ ਯੁੱਧ ਲਈ ਅੱਗੇ ਵਧਿਆ। ਲਏ ਸੰਗ ਯੋਧਾ ਬੜੇ ਵੀਰ ਭਾਰੀ, ਉਸਨੇ ਆਪਣੇ ਨਾਲ ਵੱਡੇ ਯੋਧੇ ਲਏ ਹੋਏ ਸਨ। ਲਇਓ ਬੇੜ ਪਵੰ ਕੀਓ ਨਾਦ ਉੱਚੰ। ਉਸਨੇ ਪਰਬਤ ਨੂੰ ਘੇਰਾ ਪਾ ਕੇ ਉੱਚਾ ਨਾਦ ਕੀਤਾ। ਸੁਣੇ ਗਰਭਣੀਆਨ ਕੇ ਗਰਭ ਮੁੱਚੰ। ਜਿਸ ਨੂੰ ਸੁਣ ਕੇ ਗਰਭਵਤੀ ਇਸਤਰੀਆਂ ਦੇ ਗਰਭਪਾਤ ਹੋ ਜਾਂਦੇ ਸਨ। ਸੁਣਿਓ ਨਾਦ ਸਰਵਣੰ ਕੀਓ ਦੇਵ ਕੋਪੰ। ਦੇਵੀ ਕੰਨਾਂ ਨਾਲ ਨਾਦ ਸੁਣ ਕੇ ਬਹੁਤ ਕ੍ਰੋਧਵਾਨ ਹੋਈ। ਸਜੇ ਚਰਮ ਬਰਮੰ ਧਰੇ ਸੀਸ ਟੋਪੰ। ਅਤੇ ਸਿਰ ਉੱਤੇ ਲੋਹੇ ਦਾ ਟੋਪ ਰੱਖ ਕੇ ਢਾਲ ਅਤੇ ਕਵਚ ਸਜਾ ਲਿਆ। ਭਈ ਸਿੰਘ ਸੁਆਰੰ ਕੀਓ ਨਾਦ ਉੱਚੰ। ਉਹ ਸ਼ੇਰ ਉੱਤੇ ਸਵਾਰ ਹੋ ਗਈ ਅਤੇ ਉੱਚਾ ਨਾਦ ਕੀਤਾ। ਸੁਨੇ ਦੀਹੀ ਦਾਨਵਾਨ ਕੇ ਮਾਨ ਮੁੱਚੰ। ਜਿਸ ਨੂੰ ਸੁਣ ਕੇ ਵੱਡੇ ਵੱਡੇ ਰਾਖਸ਼ਾਂ ਦੀ ਹੈਂਕੜ ਨਸ਼ਟ ਹੋ ਗਈ। ਮਹਾਕੋਪ ਦੇਵੀ ਧਸੀ ਸੈਨ ਮੱਦੰ। ਦੇਵੀ ਬਹੁਤ ਕ੍ਰੋਧਵਾਨ ਹੋ ਕੇ ਸੈਨਾ ਵਿੱਚ ਧਸ ਗਈ। ਕਰੇ ਬੀਰ ਬੰਕੇ ਤਹਾਂ ਅੱਧ ਅੱਧੰ। ਅਤੇ ਉੱਥੇ ਸਜੀਲੇ ਯੋਧਿਆਂ ਨੂੰ ਅੱਧੋ ਅੱਧ ਵੱਢ ਦਿੱਤਾ। ਜਿਸੈ ਧਾਈ ਕੈ ਸੂਲ ਸੈਥੀ ਪਰਹਾਰਿਓ। ਜਿਸ ਉੱਤੇ ਵੀ ਦੇਵੀ ਨੇ ਭੱਜ ਕੇ ਤ੍ਰਿਸ਼ੂਲ ਜਾਂ ਸਹਿਥੀ ਚਲਾਈ। ਤਿਨੇ ਫੀਰ ਪਾਣੰ ਨਾ ਬਾਣੰ ਸੰਭਾਰਿਓ। ਉਸਨੇ ਫਿਰ ਹੱਥ ਵਿੱਚ ਬਾਣ ਨੂੰ ਨਾ ਫੜਿਆ। ਰਸਾਵਲ ਛੰਦ। ਜਿਸੈ ਬਾਣ ਮਾਰਿਓ। ਜਿਸ ਨੂੰ ਵੀ ਦੇਵੀ ਨੇ ਬਾਣ ਮਾਰਿਆ, ਤਿਸੈ ਮਾਰ ਡਾਰਿਓ, ਉਸ ਨੂੰ ਮਾਰ ਸੁੱਟਿਆ। ਜਿਤੈ ਸਿੰਘ ਧਾਇਓ, ਜਿੱਧਰ ਵੱਲ ਸ਼ੇਰ ਜਾਂਦਾ ਹੈ, ਤਿਤੈ ਸੈਨ ਘਾਇਓ, ਉਧਰ ਹੀ ਫੌਜ ਨਸ਼ਟ ਹੋ ਜਾਂਦੀ ਹੈ। ਜਿਤੈ ਘਾਇ ਡਾਲੇ, ਜਿਤਨੇ ਵੀ ਦੈਂਤ ਮਾਰੇ ਗਏ, ਤਿਤੈ ਘਾਰ ਘਾਲੇ, ਉਤਨਿਆਂ ਨੂੰ ਹੀ ਪਰਬਤਾਂ ਦੀਆਂ ਦਰਾੜਾਂ ਵਿੱਚ ਸੁੱਟ ਦਿੱਤਾ ਅਥਵਾ ਬੈਕੁੰਠ ਵਾਲੇ ਘਰ ਵਿੱਚ ਭੇਜ ਦਿੱਤਾ। ਸਾਮੂਹੇ ਸਤਰ ਆਇਓ, ਜਿਤਨੇ ਵੀ ਵੈਰੀ ਸਾਹਮਣੇ ਆਏ, ਸੋ ਜਾਣੇ ਨਾ ਪਾਇਓ, ਉਹ ਪਰਤ ਨਾ ਸਕੇ। ਜਿਤੇ ਯੁੱਝ ਰੁੱਝੇ, ਜਿਤਨੇ ਵੀ ਯੁੱਧ ਵਿੱਚ ਲੱਗੇ, ਤਿਤੇ ਅੰਤ ਜੂਝੇ, ਉਹ ਸਾਰੇ ਅੰਤ ਵਿੱਚ ਮਾਰੇ ਗਏ। ਜਿਨੈ ਸ਼ਸਤਰ ਘਾਲੇ, ਜਿਤਨਿਆਂ ਨੇ ਵੀ ਸ਼ਸਤਰ ਫੜੇ ਹੋਏ ਸਨ, ਤਿਤੇ ਮਾਰ ਡਾਲੇ, ਉਤਨਿਆਂ ਨੂੰ ਹੀ ਦੇਵੀ ਨੇ ਮਾਰ ਦਿੱਤਾ। ਤਬੈ ਮਾਤ ਕਾਲੀ, ਤਦੋਂ ਕਾਲੀ ਮਾਤਾ ਅਗਨੀ ਦੇ, ਤਪੀ ਤੇਜ ਜੁਆਲੀ, ਤੇਜ ਵਾਂਗ ਤਪ ਉੱਠੀ।
ਜਿਸੈ ਘਾਵ ਡਾਰਿਓ, ਜਿਸ ਨੂੰ ਉਸਨੇ ਘਾਇਲ ਕੀਤਾ। ਸੋ ਸੁਰਗੰ ਸਿਧਾਰਿਓ, ਉਹ ਸਵਰਗ ਸਿਧਾਰ ਗਿਆ। ਘਰੀ ਅਧ ਮੱਧੰ, ਦੈਂਤਾ ਦੀ ਸਾਰੀ ਸੈਨਾ ਨੂੰ ਹਨਿਓ ਸੈਨ ਸੁਧੰ, ਅੱਧੀ ਘੜੀ ਵਿੱਚ ਮਾਰ ਦਿੱਤਾ। ਹਨਿਓ ਧੂਮਰ ਨੈਣੰ, ਧੂਮਰ ਨੈਣ ਨੂੰ ਮਾਰ ਦਿੱਤਾ। ਸੁਣਿਓ ਦੇਵ ਗੈਣੰ, ਇਹ ਗੱਲ ਦੇਵਤਿਆਂ ਨੇ ਆਕਾਸ਼ ਵਿੱਚ ਸੁਣੀ। ਦੋਹਰਾ। ਭਜੀ ਬਿਰੂਥਨ ਦਾਨਵੀ ਗਈ ਭੂਪ ਕੇ ਪਾਸ। ਦੈਂਤਾ ਦੀ ਫੌਜ ਬਿਰੂਥਨ ਭੱਜ ਕੇ ਆਪਣੇ ਰਾਜੇ ਕੋਲ ਗਈ। ਧੂਮਰ ਨੈਣ ਕਾਲੀ ਹਨਿਓ ਭਜਿਓ ਸੈਨ ਨਿਰਾਸ। ਅਤੇ ਜਾ ਕੇ ਕਹਿਣ ਲੱਗੀ ਕਿ ਕਾਲੀ ਨੇ ਧੂਮਰ ਨੈਣ ਨੂੰ ਮਾਰ ਦਿੱਤਾ ਹੈ ਅਤੇ ਸਾਡੀ ਸੈਨਾ ਨਿਰਾਸ਼ ਹੋ ਕੇ ਭੱਜ ਆਈ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਚੰਡੀ ਚਰਿੱਤਰ ਧੂਮਰ ਨੈਣ ਬਧਤ ਦੁਤੀਆ ਧਿਆਏ ਸੰਪੂਰਣਮੰ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਚੰਡੀ ਚਰਿੱਤਰ ਪ੍ਰਸੰਗ ਦੇ ਧੂਮਰ ਨੈਣ ਬੱਧ ਨਾਂ ਵਾਲੇ ਦੂਜੇ ਅਧਿਆਏ ਦੀ ਸ਼ੁਭ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।